ਇਹ ਬੜੀ ਜ਼ਰੂਰਤ ਹੈ ਕਿ ਬਾਬਾ ਸਾਹਿਬ ਨੇ ਜੋ ਦਲੀ ਗਰੀ ਨਵੇਂ ਕੁਝ ਨੇ ਲੋਕਾਂ ਲਈ ਜਿਹੜੇ ਕੰਮ ਕੀਆ ਉਹਨਾਂ ਨੂੰ ਜਨ ਜਨ ਕਰਕੇ ਪੂਰਜਾਦ ਦੇ ਨੇ ਪਰ ਖਾਸ ਕਰਕੇ ਆਪਣੀ ਜਿਹੜੀ ਕਮੇਟੀ ਜਨਰੇਸ਼ਨ ਹੈ ਇਹਨਾਂ ਨੂੰ ਬਾਬਾ ਸਾਹਿਬ ਨੇ ਸੋਚ ਦੇ ਨਾਲ ਜੋ ਬੜੀ ਜ਼ਰੂਰਤ ਹੈ ਔਰ ਸਾਡੇ ਮੇਰੇ ਬਹੁਤ ਪਿਆਰੇ ਜੀ ਗੁਰਮੀਤ ਹੋਸਲਾ ਜੀ ਜਿਹੜੇ ਕੀ ਕਮੇਟੀ ਦੇ ਪ੍ਰਧਾਨ ਹਨ ਉਹਨਾਂ ਦੇ ਅਗਲੇ ਨਾਲ ਅਜਿਹਾ ਸੋਗਰਾਮ जी रूपरेखा तैयार की गई सी समय समझना कि सारे लोग गुरु पालक जी महाराज उन्होंने दर्शाए हुए महाराज के चलते अपना जीवन सफल कर रहे हैं और संस्था देवावान बड़ी गिनती नवा रहे हैं वो बाबा साहब बीमार आर अंबेडकर जी ने यही फलसफा कि पर जुड़ो और संघर्ष करो सो सारे समाज में इकट्ठा होकर बा साहब के <usles> ਹਮੇਸ਼ਾ ਪ੍ਰਯਾਸ ਕਰੀਏ ਸਮਾਜ ਦੇ ਲਈ ਸਰਚ ਕਰਦੇ ਰਹੀਏ ਇਹੀ ਮੈਂ ਸਮਝਦਾ ਕਿ ਬਾਬਾ ਸਾਹਿਬ ਨੂੰ ਜਿਹੜੀ ਹੈ ਸੱਚੀ ਸ਼ਰਧਾ ਦੀ ਹੈ ਸੋ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੇ ਵੱਲੋਂ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਵੱਲੋਂ ਇੱਕ ਦਰਦਾ ਔਰ ਸੁੱਚੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਨੂੰ ਉਹਨਾਂ ਦੇ ਆਗਮਨ ਦੇ ਲਈ ਬਹੁਤ ਬਹੁਤ ਵਧਾਈ ਜੈ ਭੀਮ ਜੈ ਭਾਰਤ ਅੱਜ ਅਸੀਂ ਭਗਵਾਨ ਬਾਲਕੀ ਸਰਕਾਰ ਕਮੇਟੀ ਵੱਲੋਂ ਜਿਹੜਾ ਬਾਬਾ ਸਾਹਿਬ ਆਪਕਰ ਪਿਰੋਵ ਮੇਡਗਾ ਤੇ ਜਨਮਧਿਆਨੀ ਨੂੰ ਸਮਰਪਿਤ ਕ੍ਰਾਂਤੀਕਾਰੀ ਸਭਾਗਾਂ ਕਰਵਾ ਰਹੇ ਆ ਉਹ ਇਸ ਸਭਾਗਾਂ ਦੇ ਵਿੱਚ ਸਾਡੇ ਭਾਈ ਸਾਹਿਬ ਸੁਸ਼ੀਲ ਰਿੰਗੂ ਜੀ ਜੋ ਉਮੀਦਵਾਰ ਬੀਜੇਪੀ ਤੋਂ ਲੋਕ ਸਭਾ ਹਲਕਾ ਚੰਦਰ ਤੋਂ ਹੈ ਉਹ ਸਾਡੇ ਵਿੱਚ ਪਹੁੰਚੇ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਔਰ ਮੈਂ ਤੁਹਾਡੇ ਮੱਦੇਨਜ਼ਰ ਇੱਕ ਗੱਲ ਕਰਨਾ ਚਾਹਣਾ ਜੇਕਰ ਇਸ ਦੇਸ਼ ਵਿੱਚ ਬਾਬਾ ਸਾਹਿਬ ਸ਼੍ਰੀ ਰਾਮ ਮੇਰਗਰ ਜੀ ਜਨਮ ਮਨਾਲ ਨੇ ਜੇ ਤਾਂ ਸ਼ਾਇਦ ਅੱਜ ਵੀ ਜਿਹੜੀ ਆ ਗਰੀਬ ਲੋਕਾਂ ਦੀ ਗਰੀਬ ਸਮਾਜ ਦੀ ਖਾਸ ਕਰਕੇ ਐਸੀ ਵਰਗ ਦੀ ਜਿਹੜੀ ਆ ਜੀਵਨ ਆ ਉਹ ਨਲਕਣਾ ਭਰਿਆ ਹੁੰਦਾ ਸੋ ਮੈਂ ਅੱਜ ਇਸ ਪ੍ਰੋਗਰਾਮ ਵਿੱਚ ਸਾਰੇ ਕਦਰੋਤ ਸਹਾਇਤਾ ਧੰਨਵਾਦ ਕਰਦਾ ਧੰਨਵਾਦ